ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਟੈਸਟ 72 ਕਰਦੇ ਪਏ ਸੀਗੇ, 27 ਸਵਾਲ ਆ ਟੋਟਲ, ਆਪਾਂ ਤਾਂ 23 ਕਰ ਚੁੱਕੇ ਹਾਂ, 24 ਨੰਬਰ ਸਵਾਲ ਦੇ ਉੱਤੇ ਆ ਗਏ। ਧਿਆਨ ਨਾਲ ਦੇਖੋ, ਕਹਿੰਦਾ ਸੰਖਿਆ 30,746 ਵਿੱਚ ਕਿਸ ਅੰਕ ਦਾ ਸਥਾਨਕ ਮੁੱਲ ਸਭ ਤੋਂ ਵੱਧ ਹੈ? ਤਾਂ ਬੇਟਾ, ਜਿਹੜਾ ਅੰਕ ਖੱਬੇ ਹੱਥ ਹੋਊਗਾ, ਜਿੰਨਾ ਖੱਬੇ ਹੱਥ ਹੋਊਗਾ, ਉਹਦਾ ਸਥਾਨਕ ਮੁੱਲ ਵੱਧ ਹੁੰਦਾ। ਪਰ ਸਥਾਨਕ ਮੁੱਲ ਹੁੰਦਾ ਕਿਸੇ ਸੰਖਿਆ ਦੇ ਵਿੱਚ ਉਸ ਅੰਕ ਨੇ ਸਥਾਨ ਗ੍ਰਹਿਣ ਕਰਨ ਕਰਕੇ ਜਿਹੜੀ ਕੀਮਤ ਬਣਦੀ ਆ, ਉਹਦਾ ਸਥਾਨਕ ਮੁੱਲ ਹੁੰਦਾ ਹੈ, ਠੀਕ ਹੈ। ਤਾਂ ਤੀਆ 10,000 ਸਥਾਨ ਤੇ ਹੋਣ ਕਰਕੇ 3 ਦਾ ਸਥਾਨਕ ਮੁੱਲ ਸਭ ਤੋਂ ਵੱਧ ਆ। ਤੀਏ ਦੇ ਨਾਲ ਚਾਰ ਬਿੰਦੀਆਂ ਲੱਗਣਗੀਆਂ 3 ਦੇ ਸਥਾਨਕ ਮੁੱਲ ਦੇ ਉੱਤੇ, 30,000 ਬਣ ਜੂਗਾ 3 ਦਾ ਸਥਾਨਕ ਮੁੱਲ ਆ ਜਿਹੜਾ, ਠੀਕ ਹੈ। ਤਾਂ ਕਹਿੰਦਾ ਕਿਸ ਅੰਕ ਦਾ ਸਥਾਨਕ ਮੁੱਲ ਸਭ ਤੋਂ ਵੱਧ ਆ? ਤਾਂ ਨੈਚੁਰਲੀ ਗੱਲ ਆ ਬੇਟਾ, ਆ 3 ਦਾ, ਠੀਕ ਹੈ। 0 ਦਾ ਸਥਾਨਕ ਮੁੱਲ, 0 ਜਿੱਥੇ ਮਰਜ਼ੀ ਚਲੀ ਜਾਵੇ, 0 ਦਾ ਸਥਾਨਕ ਮੁੱਲ ਸੇਮ ਹੀ ਰਹਿੰਦਾ, ਪਰ ਦੂਜੇ ਜਿਹੜੇ ਵੀ ਅੰਕ ਹੈਗੇ ਆ, ਉਹਨਾਂ ਦਾ ਸਥਾਨਕ ਮੁੱਲ ਜਿੰਨਾ ਉਹ ਖੱਬੇ ਹੱਥ ਨੂੰ ਚੱਲਦੇ ਆ, ਇਧਰੋਂ ਐ ਨੂੰ ਚੱਲਦੇ, ਸਥਾਨਕ ਮੁੱਲ ਵੱਧਦਾ ਜਾਂਦਾ। ਤਾਂ ਪਹਿਲਾ ਹੀ ਆਨਸਰ ਹੈਗਾ, ਅਸੀਂ 3 ਜਿਹੜਾ ਟਿਕ ਕਰ ਦਵਾਂਗੇ, 3 ਨੰਬਰ, 3 ਆਨਸਰ ਠੀਕ ਹੈਗਾ। ਅੱਗੇ ਆ ਗਿਆ ਬੇਟਾ 25 ਨੰਬਰ ਸਵਾਲ। ਬੇਟਾ, ਤਾਂ ਸਵਾਲ ਨੰਬਰ 25 ਦੇ ਵਿੱਚ ਕੀ ਕਹਿੰਦਾ? ਕਹਿੰਦਾ ਛੋਟੀ ਤੋਂ ਛੋਟੀ ਟਾਂਕ ਸੰਖਿਆ ਜੋ 1, 0, 3, 4 ਤੇ 5 ਅੰਕਾਂ ਤੋਂ ਬਣਾਈ ਜਾ ਸਕਦੀ ਹੈ। ਤਾਂ ਬੇਟਾ, 5 ਅੰਕਾਂ ਤੋਂ ਅਸੀਂ ਕੀ ਕਰਦੇ? ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਇੱਥੋਂ ਤੱਕ ਚੱਲੂਗਾ 5 ਅੰਕ, ਠੀਕ ਹੈ। 1, 2, 3, 4 ਤੇ 5। ਛੋਟੀ ਤੋਂ ਛੋਟੀ ਸੰਖਿਆ। ਤਾਂ ਬੇਟਾ, ਛੋਟੀ ਤੋਂ ਛੋਟੀ ਸੰਖਿਆ ਬਣਾਉਣ ਦੇ ਲਈ ਜਿਹੜਾ ਵੱਡੇ ਸਥਾਨ ਹੁੰਦਾ, ਉੱਥੇ ਛੋਟੇ ਤੋਂ ਛੋਟਾ ਅੰਕ ਲਿਖਣਾ ਹੁੰਦਾ ਆਪਾਂ। ਹੁਣ ਬੇਟਾ, 0 ਤਾਂ ਆਪਾਂ ਲਿਖ ਨਹੀਂ ਸਕਦੇ, ਫਿਰ ਤਾਂ ਇਹ 4 ਅੰਕੀ ਰਹਿ ਜੂਗੀ, ਠੀਕ ਹੈ। ਤੇ ਜਦੋਂ ਕਿ ਅੰਕ ਸਾਨੂੰ 5 ਦਿੱਤੇ ਹੋਏ ਆ, ਇਦੂੰ ਪਹਿਲਾਂ ਫਿਰ 0 ਤੋਂ ਪਹਿਲਾਂ ਅਸੀਂ ਥੋੜ੍ਹਾ ਵੱਡਾ ਅੰਕ ਆ ਜਿਹੜਾ ਉਹ 1 ਆ, ਉਹ ਲਿਖ ਲੈਂਦੇ 1। ਉਦੋਂ ਬਾਅਦ ਦੇ ਵਿੱਚ ਆ ਗਿਆ ਬੇਟਾ 0, ਠੀਕ ਹੈ। 0 ਇੱਥੇ ਨਹੀਂ ਲਿਖ ਸਕਦੇ ਆਪਾਂ, ਫਿਰ ਇਹ 4 ਅੰਕੀ ਸੰਖਿਆ ਰਹਿ ਜੂਗੀ, ਠੀਕ ਹੈ। ਖੱਬੇ ਹੱਥ ਫਿਰ 0 ਦੀ ਵੈਲਿਊ ਨਹੀਂ ਰਹਿੰਦੀ। ਉਦੋਂ ਬਾਅਦ ਦੇ ਵਿੱਚ ਬੇਟਾ ਅਸੀਂ ਉਦੋਂ ਛੋਟਾ ਅੰਕ ਕੀ ਹੈਗਾ ਆ? 3। ਆਪਾਂ ਟਾਂਕ ਸੰਖਿਆ ਲਿਖਣੀ ਹੈ ਨਾ, 3। ਉਦੋਂ ਵੱਡਾ ਕਿਹੜਾ ਹੈਗਾ? 4। ਉਦੋਂ ਵੱਡਾ ਕਿਹੜਾ ਹੈਗਾ? ਟਾਂਕ ਸੰਖਿਆ ਦੇ ਲਈ ਬੇਟਾ 5 ਅੰਕ ਹੈਗਾ ਲਾਸਟ ਦੇ ਉੱਤੇ, ਇਕਾਈ ਸਥਾਨ ਤੇ 5 ਹੀ ਚਾਹੀਦਾ ਸਾਨੂੰ, ਟਾਂਕ ਸੰਖਿਆ ਹੀ ਚਾਹੀਦੀ ਹੈ। ਤਾਂ ਲਓ ਬੇਟਾ, ਇਹ ਸਾਡੇ ਕੋਲੇ ਛੋਟੀ ਤੋਂ ਛੋਟੀ ਟਾਂਕ ਸੰਖਿਆ ਬਣ ਗਈ ਜਿਹੜੀ 1, 0, 3, 4 ਤੇ 5 ਅੰਕਾਂ ਤੋਂ ਬਣਾਈ ਜਾ ਸਕਦੀ ਹੈ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਬੇਟਾ।
ਤਾਂ ਬੇਟਾ ਇਹ ਬਣ ਗਿਆ 10,345। ਆ ਬੇਟਾ ਪਹਿਲਾ ਹੀ ਸਾਡਾ ਰਾਈਟ ਆਨਸਰ ਬਣਦਾ ਪਿਆ 10,345। ਆ ਦੇਖੋ, ਆਹੀ ਆਪਾਂ ਬਣਾਈ ਸੀ 10,345। ਤਾਂ ਫਸਟ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 26। ਕਹਿੰਦਾ ਉਹ ਛੋਟੀ ਤੋਂ ਛੋਟੀ ਜਿਸਤ ਸੰਖਿਆ ਜੋ 0, 1, 2 ਤੇ 3 ਅੰਕਾਂ ਤੋਂ ਬਣਾਈ ਜਾ ਸਕਦੀ ਹੈ। ਛੋਟੀ ਤੋਂ ਛੋਟੀ ਜਿਸਤ ਸੰਖਿਆ। ਬੇਟਾ ਆਪਾਂ ਇਸੇ ਤਰ੍ਹਾਂ ਹੀ ਇਕਾਈ, ਦਹਾਈ, ਆਹ ਤਾਂ ਸਵਾਲ ਖਤਮ ਹੋ ਗਿਆ ਨਾ, ਇਕਾਈ, ਦਹਾਈ, ਸੈਂਕੜਾ ਤੇ ਹਜ਼ਾਰ, ਇਹ ਚਾਰ ਅੰਕਾਂ ਦੀ ਬਣਨੀ ਹੈ ਨਾ। ਤਾਂ ਆਪਾਂ ਬੇਟਾ ਹਜ਼ਾਰ ਸਥਾਨ ਦੇ ਉੱਤੇ ਜਿਹੜਾ ਕਿਹੜਾ ਅੰਕ ਲਵਾਂਗੇ ਛੋਟੀ ਤੋਂ ਛੋਟੀ ਸੰਖਿਆ ਦੇ ਲਈ? ਫਿਰ ਬੇਟਾ ਉਹੀ ਫਾਰਮੂਲਾ ਰੱਖਾਂਗੇ, ਕਿਉਂਕਿ ਜ਼ੀਰੋ ਤਾਂ ਆਪਾਂ ਲਿਖਾਂਗੇ ਨਹੀਂ। ਜ਼ੀਰੋ ਲਿਖਾਂਗੇ ਫਿਰ ਉਹ ਸੰਖਿਆ ਤਿੰਨ ਅੰਕੀ ਰਹਿ ਜੂਗੀ। ਅਸੀਂ ਪਹਿਲਾਂ ਏਕਾ ਲਿਖ ਲਾਂਗੇ ਹਜ਼ਾਰਵੇਂ ਸਥਾਨ ਦੇ ਉੱਤੇ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਬੇਟਾ ਆਪਾਂ ਲਿਖ ਲਾਂਗੇ ਜ਼ੀਰੋ। ਫਿਰ ਬੇਟਾ ਉਹਦੇ ਤੋਂ ਬਾਅਦ ਚ ਅਸੀਂ ਬਣਾਉਣੀ ਹੈ ਜਿਸਤ ਸੰਖਿਆ। ਵੈਸੇ ਅਕੋਰਡਿੰਗ ਟੂ ਰੂਲ ਜੇ ਛੋਟੀ ਤੋਂ ਛੋਟੀ ਸੰਖਿਆ ਲਿਖਣੀ ਫਿਰ ਦੂਆ ਆਉਣਾ ਸੀ, ਸਭ ਤੋਂ ਵੱਡਾ ਅੰਕ ਇੱਧਰ ਆਉਣਾ ਸੀ। ਪਰ ਬੇਟਾ ਹੁਣ ਆਪਾਂ ਤੀਆ, ਜੇ ਤੀਆ ਲਾਸਟ ਤੇ ਲੈ ਕੇ ਚੱਲਾਂਗੇ ਤਾਂ ਇਹ ਟਾਂਕ ਸੰਖਿਆ ਰਹਿ ਜੂਗੀ, ਪਰ ਆਪਾਂ ਲਿਖਣੀ ਕਿਹੜੀ ਹੈ? ਜਿਸਤ ਸੰਖਿਆ। ਇਸ ਕਰਕੇ ਤੀਆ ਪਹਿਲਾਂ ਲਿਖ ਲਾਂਗੇ ਤੇ ਦੂਆ ਬਾਅਦ ਦੇ ਵਿੱਚ ਲਿਖ ਲਾਂਗੇ। ਤਾਂ ਇਹ ਆ ਗਿਆ 1032, ਉੱਤਰ ਆ ਗਿਆ ਸਾਡਾ। ਆਪਾਂ ਆਲਟਰਨੇਟਿਵ ਦੇਖਦੇ ਹਾਂ ਬੇਟਾ, ਤਾਂ ਆ D1 alternative 'ਚ 1032 ਉੱਤਰ ਦਿੰਦਾ ਪਿਆ ਆ। ਤਾਂ ਅਸੀਂ D1 alternative ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 27। ਕਹਿੰਦਾ 1 ਤੋਂ 50 ਦੇ ਵਿੱਚ ਕਿੰਨੀਆਂ ਅਭਾਜ ਸੰਖਿਆਵਾਂ ਹਨ? ਤਾਂ ਬੇਟਾ ਇਹ ਤੁਹਾਨੂੰ ਕਿਹਾ ਸੀਗਾ, ਆਪਾਂ ਜਦੋਂ ਪੇਪਰ ਕੀਤਾ, ਆਪਾਂ ਕਿਤਾਬ ਦਾ ਕੰਮ ਕੀਤਾ, ਉਦੋਂ ਆਪਾਂ ਦੇਖਿਆ ਸੀਗਾ ਵੀ 15 ਅਭਾਜ ਸੰਖਿਆਵਾਂ 1 ਤੋਂ 50 ਤੱਕ ਬਣਦੀਆਂ ਆ। ਉਹਦੇ 'ਚ ਤੁਹਾਨੂੰ 50 ਤੋਂ 100 ਤੱਕ ਵੀ ਸਾਰਾ ਕੁਝ ਦੱਸਿਆ ਹੋਇਆ ਸੀ। ਤਾਂ ਤੁਸੀਂ ਬੇਟਾ ਇਹ ਅਭਾਜ ਸੰਖਿਆਵਾਂ ਦਾ ਜਿਹੜਾ ਟੌਪਿਕ ਆ ਇਹਨੂੰ ਕਰ ਲਿਓ। 1 ਤੋਂ 50 ਤੱਕ ਕਿੰਨੀਆਂ ਬਣਦੀਆਂ, 50 ਤੋਂ 100 ਤੱਕ ਕਿੰਨੀਆਂ ਬਣਦੀਆਂ, 80 ਤੋਂ 90 ਤੱਕ। ਇੱਕ ਵਾਰੀ ਤੁਸੀਂ ਸਾਰੀਆਂ ਨੋਟ ਕਰ ਲਓਗੇ, ਤੁਹਾਨੂੰ ਚੇਤੇ ਹੋ ਜਾਣਗੀਆਂ, ਫਿਰ ਮੁੜ ਕੇ ਟਾਈਮ ਨਹੀਂ ਲੱਗੂਗਾ। ਤਾਂ ਸੋ ਬੇਟਾ 1 ਤੋਂ 50 ਤੱਕ ਕਿੰਨੀਆਂ ਬਣਦੀਆਂ? 15। ਇਹ ਆਲਟਰਨੇਟਿਵ ਆਨਸਰ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਇਹਦੇ ਨਾਲ ਹੀ ਬੇਟਾ ਇਹ ਜਿਹੜਾ 72 ਨੰਬਰ ਟੈਸਟ ਸੀ ਸਾਡਾ ਕੰਪਲੀਟ ਹੋ ਗਿਆ ਤੇ ਅਗਲਾ ਟੈਸਟ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।